ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਗੱਲ ਕਰਦੇ
ਹਾਂਜੀ, ਜੋ ਅੱਜ ਕਹਿੰਦੇ Pakhi Kalan ਜ਼ਿਲ੍ਹਾ ਫਰੀਦਕੋਟ ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪੱਚੀ ਨਵੰਬਰ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ। ਇੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ ਇਕਿਆਸੀ ਹਜ਼ਾਰ, ਦੂਜਾ ਇਨਾਮ ਦਿੱਤਾ ਜਾਵੇਗਾ ਇਕਾਹਠ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਇੱਥੇ ਬਹੁਤ ਚੋਟੀ ਦੀਆਂ ਅੱਜ ਸੋਲਾਂ ਬੁੱਕ ਕੀਤੀਆਂ ਟੀਮਾਂ ਖੇਡਣਗੀਆਂ। ਬਹੁਤ ਚੋਟੀ ਚੋਟੀ ਦੇ ਖਿਡਾਰੀ ਤੇ ਬਹੁਤ ਚੋਟੀ ਦੀਆਂ ਸਾਰੇ ਜਿਵੇਂ ਸਿਰੇ ਦੇ ਸਟਾਰ, ਸੁਪਰਸਟਾਰ ਹੀ ਕਹਿੰਦੇ ਪੁੱਜ ਰਹੇ ਅੱਜ। ਆਪਾਂ ਤੁਹਾਡੇ ਨਾਲ ਕਰਦੇ ਹਾਂ ਜਾਣਕਾਰੀ ਸਾਂਝੀ ਇਸ ਵੀਡੀਓ ਦੇ ਵਿੱਚ ਦੋਵਾਂ ਟੀਮਾਂ ਦੀ। ਬਾਕੀ ਆਪਾਂ ਵੀਰੋ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਜੇ ਆ ਕਈ ਵਾਰੀ ਇੱਕ ਅੱਧਾ ਪਲੇਅਰ ਮੌਕੇ ਤੇ ਚੇਂਜ ਹੋ ਜਾਂਦਾ, ਪਰ ਵੈਸੇ ਆਪਾਂ ਜਮਾਂ ਪੂਰੀ ਕਲੀਅਰ ਜਾਣਕਾਰੀ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਬਾਕੀ ਆਪਾਂ ਮਾਫੀ ਚਾਹੁੰਦੇ ਹਾਂ। ਦੇਖੋ ਬਾਕੀ। ਹਾਂਜੀ ਮਿੱਤਰੋ, ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਤੂੰਬੜਪਨ, ਜਿਸ ਵਿੱਚ ਅਮਰਤ ਤੂੰਬੜਪਨ, ਬੂਟਾ ਅਣਦਾਣਾ, ਫੂਲਾ ਸ਼ੂਸ਼ਕ, ਪ੍ਰਵੀਨ ਬੋਪਰ, ਜਸ਼ਮਨ, ਹਰਸ਼, ਲੱਭਾ ਤੂੰਬੜਪਨ ਆਦਿ। ਇਹ ਟੀਮ ਖੇਡੇਗੀ ਕਹਿੰਦੇ Pakhi Kalan ਜ਼ਿਲ੍ਹਾ ਫਰੀਦਕੋਟ ਦੇ ਕਬੱਡੀ ਕੱਪ ਤੇ। ਚੋਟੀ ਦੀ ਟੀਮ ਬਣੀ ਹੈ ਮਿੱਤਰੋ। ਹਾਂਜੀ, ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਦਿੜਬਾ, ਜਿਸ ਵਿੱਚ ਸੁਨੀਲ ਧਮਤਾਨ ਸਾਹਿਬ, ਸੀਰਾ ਚੱਕ ਅਲੀ ਸ਼ੇਰ, ਚਿਰਾਗਦੀਨ ਮਈਆਂ ਵਾਲਾ, ਸੱਤੀ ਦਿੜਬਾ, ਧਿਆਨਾ ਦਿੜਬਾ, ਜੱਸਾ, ਮਾਨ ਸਿੰਘ ਦਿੜਬਾ ਆਦਿ। ਇਹ ਟੀਮ ਵੀ ਖੇਡੇਗੀ Pakhi Kalan ਜ਼ਿਲ੍ਹਾ ਫਰੀਦਕੋਟ ਦੇ ਕਬੱਡੀ ਕੱਪ ਤੇ। ਦਿੜਬੇ ਦੀ ਟੀਮ ਕਿੱਦਾਂ ਦੀ ਲੱਗੀ ਦੱਸਿਓ ਕਮੈਂਟ ਕਰਕੇ ਜ਼ਰੂਰ। ਆ ਜੋ ਮਾਨ ਸਿੰਘ ਦਿੜਬਾ, ਇਹਦਾ ਹਲੇ ਪੱਕਾ ਕਨਫਰਮ ਨਹੀਂ, ਪੰਜਾਹ ਪੰਜਾਹ ਪਰਸੈਂਟ ਆ, ਹੋ ਸਕਦਾ ਖੇਡ ਲੇ, ਹੋ ਸਕਦਾ ਨਾ ਖੇਡੇ, ਹੋ ਸਕਦਾ ਰੈਸਟ ਤੇ ਹੋਵੇ। ਬਾਕੀ ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਦੀ ਜਾਣਕਾਰੀ? ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।